ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਆਪਣਾ ਸਵੇਰ ਦਾ ਟਾਈਮ, ਤੇ ਜਿਹੜਾ ਵਾ ਪਹਿਲਾਂ ਨਾ ਨਹਾ ਧੋ ਲਿਆ ਆਪਾਂ, ਤੇ ਮੈਂ ਸਿਰ ਵੀ ਅੱਜ ਧੋ ਲਿਆ। ਮੈਂ ਕਿਹਾ ਚੱਲ ਅੱਜ ਨਾ ਸੂਟ ਪਾ ਲੈਂਦੇ ਹਾਂ, ਤੇ ਇੱਕ ਨਾ ਦਿਨ ਵਧੀਆ ਜਿਹਾ ਲੱਗਣ ਡਿਆ। ਮੈਂ ਚੱਲ ਸੂਟ ਪਾ ਲੈਂਦੇ। ਹਾਈ ਮੈਂ ਮੈਂ ਤੁਹਾਨੂੰ ਪਤਾ ਮੈਂ ਪਾਉਂਦੀ ਨਹੀਂ ਹੈ ਨਾ, ਦੂਜੇ ਬਸ ਨਾਈਟ ਸੂਟ ਵਗੈਰਾ ਵੇਅਰ ਕਰ ਲਈਦੇ ਆ ਬਸ ਹੈ ਨਾ। ਸੂਟ ਇੱਦਾਂ ਦੇ ਇੱਦਾਂ ਹੀ ਪਏ ਰਹਿੰਦੇ ਰਹਿ ਜਾਂਦੇ ਆ। ਮੈਂ ਕਿਹਾ ਚੱਲ ਅੱਜ ਨਾ ਸੂਟ ਪਾ ਲੈਂਦੇ ਹਾਂ, ਅਤੇ ਸਿਰ ਵੀ ਅੱਜ ਧੋਤਾ ਵਾ ਹੈ ਨਾ, ਅਤੇ ਅੱਜ ਥੋੜ੍ਹਾ ਜਿਹਾ ਬਣ ਠਣ ਲੈਂਦੇ ਹਾਂ। ਪਰ ਕਿੱਥੇ ਹੈ ਨਾ, ਜਦੋਂ ਮੈਂ ਮਤਲਬ ਸੂਟ ਪਾਉਂਦੀ ਨਾ, ਉਦੋਂ ਹੀ ਕੰਮ ਪੈ ਜਾਂਦਾ, ਉਦੋਂ ਹੀ ਕੰਮ ਪੈ ਜਾਂਦਾ। ਅਤੇ ਜਦੋਂ ਨਹਾ ਧੋ ਲਿਆ ਅਤੇ ਮੈਂ ਨਾ ਉਹ ਟਾਈਮ ਜਿਹੜਾ ਓਵਰ ਹੋ ਗਿਆ, ਅਤੇ ਉਹ ਜਿਹੜੇ ਜਿਹਨੇ ਜਿਹੜੇ ਕੰਮ ਕਰਦੇ ਸਾਡੇ ਘਰ, ਉਹ ਆਏ ਨਹੀਂ ਅੱਜ, ਅਤੇ ਉਹਨਾਂ ਦਾ ਫੋਨ ਆ ਗਿਆ ਕਿ ਮੈਂ ਠੀਕ ਨਹੀਂ ਹੈਗੀ ਅਤੇ ਮੈਂ ਆ ਨਹੀਂ ਸਕਦੀ ਹੈਗੀ। ਇੱਕ ਉਹਨੇ ਨਾ ਲੇਟ ਫੋਨ ਕੀਤਾ, ਜਾਂ ਹੋਏ ਨਾ ਬੰਦਾ ਪਹਿਲਾਂ ਫੋਨ ਕਰ ਦਿੰਦਾ ਸਵੇਰੇ ਸਵੇਰੇ ਸਵਖਤੇ, ਅਤੇ ਮੈਂ ਜਿਹੜਾ ਸਵਖਤੇ ਫ ਜਿਹੜਾ ਕੰਮ ਕਰਕੇ ਹੁਣ ਉਹਦੇ ਮੈਂ ਫਰੀ ਹੋ ਜਾਣਾ ਸੀ। ਅਤੇ ਫਿਰ ਲੇਟ ਹੁੰਦੇ ਹੁੰਦੇ ਤੁਹਾਨੂੰ ਪਤਾ ਫਿਰ ਗਿਆਰਾਂ ਬਾਰਾਂ ਐਵੇਂ ਵੱਜ ਜਾਂਦੇ ਕੰਮ ਨੂੰ। ਜੇ ਤਾਂ ਆਪਾਂ ਉੱਠੇ ਵੀ ਤਾਂ ਬਹੁਤ ਪਹਿਲਾਂ ਦੇ ਉੱਠੇ ਹੁੰਦੇ ਹਾਂ, ਅਤੇ ਹਨੇਰੇ ਹਨੇਰੇ ਜਿਹੜਾ ਕੰਮ ਹੋ ਜਾਏ ਉਸ ਵਕਤ ਹੈ ਨਾ ਉਹ ਵਧੀਆ ਲੱਗਦਾ। ਇੱਦਾਂ ਨਾ ਮੇਰਾ ਬੱਚਾ ਬਹੁਤ ਹੀ ਪਰੇਸ਼ਾਨ ਹੁੰਦਾ ਫਿਰ ਨਾ, ਉਹ ਵੇਖ ਕੇ ਰੋਂਦਾ ਰਹਿੰਦਾ ਵਾ, ਅਤੇ ਮੈਂ ਬਸ ਕੰਮ ਕਰਦੀ ਰਹਿੰਦੀ, ਫਿਰ ਇੱਦਾਂ ਹੁੰਦਾ ਵਾ ਹੈ ਨਾ। ਅਤੇ ਨਾ ਮੈਂ ਉਹਨੂੰ ਫੜ ਸਕਦੀ, ਨਾ ਮੈਂ ਕੰਮ ਛੱਡ ਸਕਦੀ ਹਾਂ। ਅਤੇ ਇੱਥੇ ਜਿਹੜਾ ਫਿਰ ਉਹਦਾ ਫੋਨ ਆਇਆ, ਫਿਰ ਕੰਮ ਜਿਹੜਾ ਸ਼ੁਰੂ ਕੀਤਾ। ਦਸ ਵੱਜ ਵੱਜ ਚੁੱਕੇ ਸੀ ਜਦੋਂ ਮੈਂ ਜਿਹੜਾ ਕੰਮ ਸ਼ੁਰੂ ਕੀਤਾ। ਮੈਂ ਕਿਹਾ ਚਲੋ ਹੁਣ ਸੂਟ ਪਾਇਆ ਹੀ ਹੈ ਅਤੇ ਇਹਦੇ ਵਿੱਚ ਹੀ ਜਿਹੜਾ ਕੰਮ ਕਰ ਲੈਂਦੀ ਹਾਂ, ਅਤੇ ਬਾਅਦ ਵਿੱਚ ਜਿਹੜਾ ਉਹ ਫੇਰ ਕਰ ਲਾਂਗੇ, ਪਾ ਲਾਂਗੇ ਦੂਜਾ ਹੈ ਨਾ। ਅਤੇ ਫਿਰ ਮੈਂ ਕਿਹਾ ਚੱਲ ਹੈ ਨਾ, ਮੈਂ ਐਵੇਂ ਹੀ ਪਾ ਲਿਆ ਸੂਟ, ਪਾਉਣਾ ਨਹੀਂ ਸੀ ਚਾਹੀਦਾ, ਪਰ ਪਤਾ ਨਹੀਂ ਸੀ ਨਾ। ਪਹਿਲੇ ਮੈਂ ਧੋਤੇ ਕੱਪੜੇ ਕੱਪੜੇ ਮੈਂ ਕਿਹਾ ਜੇ ਤਾਂ ਮੈਂ ਰਹਿਣ ਦਿੱਤੇ ਕੱਪੜੇ ਤਾਂ ਬਹੁਤ ਜ਼ਿਆਦਾ ਹੋ ਜਾਣਗੇ ਕੱਪੜੇ ਹੈ ਨਾ। ਅਤੇ ਇਸ ਕਰਕੇ ਮੈਂ ਪਹਿਲਾਂ ਕੱਪੜੇ ਕੀਤੇ, ਫਿਰ ਮੈਂ ਬਰਤਨ ਕੀਤੇ, ਫਿਰ ਝਾੜੂ ਪੋਚਾ ਕੀਤਾ ਮੈਂ। ਅਤੇ ਫਿਰ ਮੰਮੀ ਨੂੰ ਇਹ ਹੈ ਕਿ ਫੜ ਕੇ ਬਹਿਣਾ ਪੈਂਦਾ ਵਾ, ਅਤੇ ਇੱਕ ਜਣਾ ਬੱਚੇ ਨੂੰ ਫੜ ਕੇ ਬਵੇ ਤਾਂ ਫਿਰ ਹੀ ਕੰਮ ਹੁੰਦਾ, ਉੱਦਾਂ ਚਿਰ ਕੰਮ ਵੀ ਨਹੀਂ ਜਿਹੜਾ ਹੁੰਦਾ। ਅਤੇ ਇੱਥੇ ਮਸ਼ੀਨ ਵੀ ਅਜੇ ਠੀਕ ਨਹੀਂ ਹੋਈ, ਅਤੇ ਇਹਦਾ ਸੁਕਾਉਣ ਵਾਲਾ ਖਾਨਾ ਜਿਹੜਾ ਉਹ ਖਰਾਬ ਆ, ਉਹ ਚੱਲਦਾ ਨਹੀਂ ਹੈਗਾ। ਅਤੇ ਸੁਕਾਉਣੇ ਜਿਹੜੇ ਤੁਹਾਨੂੰ ਪਤਾ ਦੂਜੀ ਮਸ਼ੀਨ 'ਚ ਪੈਂਦੇ ਆ, ਅਤੇ ਇੱਦਾਂ ਨਾ ਬਹੁਤ ਹੀ ਜ਼ਿਆਦਾ ਕਾਹਲ ਪੈ ਜਾਂਦਾ, ਕੰਮ ਪੈ ਜਾਂਦਾ ਵਾ, ਕੰਮ ਨਾ ਵੱਧ ਜਾਂਦਾ। ਜਿੰਨੀਆਂ ਜ਼ਿਆਦਾ ਚੀਜ਼ਾਂ ਹੋਣ, ਉਨਾ ਜ਼ਿਆਦਾ ਕੰਮ ਵੀ ਵੱਧ ਜਾਂਦਾ ਵਾ ਹੈ ਨਾ। ਅਤੇ ਮੈਂ ਸਿਰ ਵੀ ਧੋਤਾ ਸੀ, ਅਤੇ ਸਿਰ 'ਚ ਵੀ ਫਿਰ ਜਿਹੜਾ ਇਹ ਸਰਫ ਵਗੈਰਾ, ਤੁਹਾਨੂੰ ਪਤਾ ਛਿੱਟੇ ਵਗੈਰਾ ਗੰਦੇ ਗੁੰਦੇ ਪੈ ਜਾਂਦੇ ਆ ਹੈ ਨਾ। ਅਤੇ ਮੈਂ ਆਪ ਵੀ ਪੂਰੀ ਦੀ ਪੂਰੀ ਗਿੱਲੀ ਹੋ ਗਈ, ਸਾਰਾ ਮਤਲਬ ਕੱਪੜੇ ਮੇਰੇ ਗਿੱਲੇ ਹੋ ਗਏ ਸਾਰੇ। ਅਤੇ ਜਦੋਂ ਕੰਮ ਕਰਨਾ ਹੈ ਨਾ, ਫਿਰ ਇਹ ਆ ਕਿ ਸਾਰੇ ਕੱਪੜੇ ਦਾ ਧਿਆਨ ਨਹੀਂ ਦਿੱਤਾ ਜਾਂਦਾ ਹੈਗਾ, ਕੱਪੜੇ ਵਗੈਰਾ ਗਿੱਲੇ ਹੋ ਹੀ ਜਾਂਦੇ ਆ ਨਾ। ਫਿਰ ਮੈਂ ਝਾੜੂ ਲਾਇਆ। ਝਾੜੂ ਇਹ ਕਿ ਆ ਆਪਣਾ ਘਰ ਵਾ ਹੈ ਨਾ, ਅਤੇ ਫਿਰ ਨਾ ਫੰਡ ਕੇ ਲਾਉਣਾ ਪੈਂਦਾ ਵਾ ਐਨ ਮਤਲਬ। ਵੈਸੇ ਤਾਂ ਮਤਲਬ ਜੇ ਹਫ਼ਤੇ 'ਚ ਇੱਕ ਦਿਨ ਉਹਨਾਂ ਦੀ ਛੁੱਟੀ ਹੁੰਦੀ ਹੈ ਅਤੇ ਇੱਕ ਦਿਨ ਮੇਰੀ ਜਿਹੜੀ ਉਹ ਵਾਰੀ ਲੱਗ ਜਾਂਦੀ ਹੈ, ਅਤੇ ਮੈਂ ਸਾਰਾ ਪੂਰਾ ਘਰ ਫਿਰ ਸਾਫ਼ ਕਰ ਦਿੰਦੀ ਹਾਂ। ਜਿੰਨੇ ਵੀ ਜਾਲੇ ਵਗੈਰਾ ਹੁੰਦੇ ਪੱਖਿਆਂ 'ਤੇ ਜਾਂ ਦੀਵਾਰਾਂ ਦਵੂਰਾਂ 'ਤੇ, ਸਭ ਕੁਝ ਮੈਂ ਫਿਰ ਨਾ ਕਲੀਨ ਕਰਨਾ ਪੈਂਦਾ ਮੈਨੂੰ ਸਾਰਾ ਕੁਛ। ਹਫ਼ਤੇ 'ਚ ਇੱਕ ਦਿਨ ਤਾਂ ਮੇਰੀ ਟਰਨ ਆ ਹੀ ਜਾਂਦੀ ਹੈ, ਇੱਕ ਨਹੀਂ ਤਾਂ ਦੋ ਦਿਨ ਹੋ ਜਾਂਦੇ ਆ, ਮੇਰੀ ਟਰਨ ਆ ਜਾਂਦੀ ਹੈ। ਅਤੇ ਜਿਹੜਾ ਫਿਰ ਮੈਂ ਐਨ ਚੰਗੀ ਤਰ੍ਹਾਂ ਸਫਾਈ ਕਰ ਦਿੰਦੀ ਹਾਂ ਕਿ ਮਤਲਬ ਪੂਰਾ ਦਿਨ ਸਫਾਈ ਕਰਨ ਦੀ ਲੋੜ ਨਹੀਂ ਪੈਂਦੀ, ਚ ਪੋਚਾ ਲਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਪਹਿਲਾਂ ਮੈਂ ਉੱਪਰੋਂ ਡਸਟਿੰਗ ਵਗੈਰਾ ਕਰਨੀ ਹੈ ਅਤੇ ਫਿਰ ਮੈਂ ਜਿਹੜਾ ਉਹ ਨੀਚੇ ਝਾੜੂ ਵਗੈਰਾ ਲਾਉਣਾ ਵਾ, ਪੋਚੇ ਲਾਉਣੇ ਆ ਨਾ, ਡਸਟਿੰਗ ਵਗੈਰਾ ਕਰਨੀ ਆ। ਅਤੇ ਜਿਹੜੀਆਂ ਹੈ ਨਾ ਇੱਕ ਸਿੱਲ ਸਿੱਲ ਵਾਲੇ ਦਿਨ ਵਾ, ਇਹਦੇ ਨਾਲ ਨਾ ਕੀੜੇ ਵਗੈਰਾ ਬੜੇ ਆ ਗਏ ਆ ਜਾਂ ਛਿਪਕਲੀਆਂ ਬੜੀਆਂ ਹੋ ਗਈਆਂ ਵਾ, ਨਿੱਕੀਆਂ ਨਿੱਕੀਆਂ ਛਿਪਕਲੀਆਂ ਵਾ, ਉਹਦੇ ਨਾਲ ਨਾ ਬੜਾ ਡਰ ਲੱਗਦਾ ਵਾ। ਇਸ ਕਰਕੇ ਸਫਾਈ ਜ਼ਿਆਦਾ ਰੱਖਣੀ ਪੈਂਦੀ ਆ। ਅਤੇ ਨਿੱਕੀਆਂ ਨਿੱਕੀਆਂ ਛਿਪਕਲੀਆਂ ਇੱਦਾਂ ਤੁਰੀਆਂ ਫਿਰਦੀਆਂ ਵਾ। ਅਤੇ ਇਹ ਇਹ ਮੈਂ ਪੋਚਾ ਮੰਗਵਾਇਆ ਸੀ ਫਿਰ ਸਟੈਂਡ ਵਾਲਾ, ਮੈਂ ਕਿਹਾ ਦੂਜਾ ਪੋਚਾ ਤਾਂ ਲੱਗਦਾ ਨਹੀਂ ਹੈਗਾ ਹੁਣ ਹੈ ਨਾ, ਅਤੇ ਮੈਂ ਇਹ ਵਾਲਾ ਸਟੈਂਡ ਵਾਲਾ ਮੰਗਵਾਇਆ। ਮੈਂ ਕਿਹਾ ਚੱਲ ਨਾ ਬੈੱਡ ਦੇ ਥੱਲੇ, ਸੋਫੇ ਦੇ ਥੱਲੇ ਜਿਹੜਾ ਉਹ ਵੱਜ ਜਾਂਦਾ ਵਾ, ਅਤੇ ਜਿਹੜਾ ਵੀ ਕੋਈ ਕੀੜਾ ਮਕੌੜਾ ਕੁਛ ਵੀ ਹੈ ਨਾ, ਗੰਦਗੀ ਹੋਊਗੀ ਹੈ ਨਾ, ਅਤੇ ਉਹ ਜਿਹੜੀ ਇਹਦੇ ਨਾਲ ਸਾਫ਼ ਹੋ ਜਾਂਦੀ। ਇੱਕ ਬੈੱਡ ਥੱਲੇ ਵੀ ਵੱਜ ਜਾਂਦਾ ਵਾ, ਘੱਟਾ ਵਗੈਰਾ ਜਿਹੜਾ ਉਹ ਜਿਹੜਾ ਨਿਕਲ ਜਾਂਦਾ ਵਾ ਹੈ ਨਾ। ਇਹਦਾ ਫਾਇਦਾ ਬੜਾ ਪੋਚੇ ਦਾ। ਇਹ ਇੱਕ ਤਾਂ ਨਾ ਹੌਲਾ ਪੋਚਾ, ਅਤੇ ਨਾਲੇ ਇਹਦਾ ਜਿਹੜਾ ਅੱਗੇ ਜਿਹੜਾ ਪੋਚਾ ਉਹ ਘਸ ਜਾਵੇ ਨਾ ਤਾਂ ਦੁਬਾਰਾ ਇਹ ਰੀਨਿਊ ਹੋ ਜਾਂਦਾ, ਦੁਬਾਰਾ ਪੈ ਜਾਂਦਾ ਵਾ, ਇਹ ਵਾਲੇ ਤੰਦਾਂ ਜਿਹੜੀਆਂ ਪੈ ਜਾਂਦੀਆਂ। ਇਸ ਕਰਕੇ ਇਹ ਵਾਲਾ ਮੰਗਵਾਇਆ ਸੀ ਮੈਂ। ਮੈਂ ਕਿਹਾ ਚੱਲ ਨਾ ਹੁਣ ਕੰਮ ਕਰ ਲੈਂਦੇ ਹਾਂ। ਕੱਪੜੇ ਤਾਂ ਜਿਹੜੇ ਹੀ ਪਾਉਂਦਿਆਂ ਸੁੱਕ ਜਾਣੇ, ਮਤਲਬ ਪੂਰਾ ਪੂਰਾ ਗੇੜ ਲਵਾਈ ਦਾ ਸੁੱਕਣ ਵਾਲਾ ਤਾਂ ਜਲਦੀ ਸੁੱਕ ਜਾਂਦੇ ਆ ਹੈ ਨਾ। ਅਤੇ ਇੱਥੇ ਅੱਜ ਆਹ ਨੁੱਕਰ ਵਗੈਰਾ ਵੀ ਸਾਫ਼ ਕੀਤੀ ਸਾਰੀ, ਅਲਮਾਰੀ ਉਰਾ ਕਰਕੇ ਸਾਰਾ ਪੋਚਾ ਲਗਾ ਕੇ ਫਿਰ ਅਲਮਾਰੀ ਉੱਧਰ ਕੀਤੀ। ਅਤੇ ਇਹਦੇ ਨਾਲ ਇਹ ਆ ਕਿ ਪੂਰਾ ਘਰ ਨਾ ਐਨ ਸਾਫ਼ ਸੁਥਰਾ ਹੋਏ ਨਾ ਤਾਂ ਵਧੀਆ ਲੱਗਦਾ ਸਗੋਂ ਹੈ ਨਾ, ਲੱਗਦਾ ਵੇਖ ਕੇ ਕਿ ਹਾਂ ਮਤਲਬ ਸਫਾਈ ਹੋਈ ਆ ਹੈ ਨਾ। ਅਤੇ ਕੰਮ ਕਰਨ ਦਾ ਵੀ ਫੇਰ ਹੀ ਮਜ਼ਾ ਆਉਂਦਾ ਵਾ ਹੈ ਨਾ।
ਤੇ ਲਓ ਜੀ, ਸਾਰਾ ਆਪਣਾ ਕੰਮ ਜਿਹੜਾ ਹੋ ਗਿਆ ਵਾ, ਸਾਰਾ ਕਰ ਲਿਆ ਕੰਮ। ਹੁਣ ਮੈਂ ਨਾਸ਼ਤਾ ਬਣਾਉਣ ਲੱਗੀ ਆ। ਕੱਪੜੇ ਵੀ ਸੁੱਕਣੇ ਪਾ ਤੇ। ਮਾੜਾ ਥੋੜਾ ਥੋੜਾ ਨਾ ਬੱਦਲ ਹੋਇਆ, ਉਹ ਬੱਦਲਵਾਈ ਜਿਹੀ ਹੋਈ ਆ। ਅੱਜ ਹੈਗਾ ਵਾ ਸਾਵਣ ਦਾ ਪਹਿਲਾ ਸੋਮਵਾਰ ਤੇ ਬਾਰਿਸ਼ ਨੇ ਮੰਨ ਲਿਆ। ਅੱਜ ਸਵੇਰੇ ਸਵੇਰੇ ਬਾਰਿਸ਼ ਪਈ ਸੀ ਤੇ ਥੋੜੀ ਬਹੁਤੀ ਕਣੀਆਂ ਜਿਹੀਆਂ ਲੱਥੀਆਂ ਸੀ। ਤੇ ਅੱਜ ਕੰਮ ਵਾਲੀ ਦਾ ਫੋਨ ਆਇਆ ਸੀ ਵੀ ਮਤਲਬ ਮੈਂ ਠੀਕ ਨਹੀਂ ਹੈਗੀ, ਤੇ ਇਸ ਕਰਕੇ ਫਿਰ ਸਾਢੇ ਕੁ ਨੌ ਵਜੇ ਲੱਗੇ ਸੀ, ਸਾਢੇ ਕੁ ਗਿਆਰਾਂ ਦਾ ਟਾਈਮ ਹੋਇਆ। ਇੰਨਾ ਟਾਈਮ ਤੇ ਚਲੋ ਲੱਗ ਜਾਂਦਾ ਨਾ, ਕੱਪੜੇ ਵੀ ਧੋਤੇ ਆ, ਬਰਤਨ ਵੀ, ਸਫਾਈਆਂ ਵਗੈਰਾ ਵੀ ਹਨਾ, ਤਦ ਕਰਕੇ ਨਾਸ਼ਤਾ ਬਣਾ ਲਿਆ ਹੁਣ।
ਲਓ ਜੀ, ਇੱਥੇ ਆ ਗਏ ਆਪਾਂ ਰਸੋਈ 'ਚ ਅਤੇ ਮੈਂ ਕਿਹਾ ਚਲੋ ਨਾਸ਼ਤਾ ਬਣਾ ਲੈਂਦੇ ਹਾਂ ਨਾ। ਸਾਰਾ ਕੰਮ ਕਰਨ ਤੋਂ ਬਾਅਦ ਹਿੰਮਤ ਤਾਂ ਨਹੀਂ ਹੁੰਦੀ ਹੈਗੀ ਕਿ ਮਤਲਬ ਖੁਦ ਪਕਾ ਕੇ ਅਤੇ ਖਾ ਲਓ ਹੈ ਨਾ, ਪਰ ਚਲੋ ਜੀ ਹੈ ਨਾ, ਭੁੱਖ ਤਾਂ ਲੱਗ ਹੀ ਜਾਂਦੀ ਹੈ ਅਤੇ ਖਾਣਾ ਵੀ ਪੈਂਦਾ ਹੀ ਆ ਅਤੇ ਬਣਾਉਣਾ ਵੀ ਪੈਂਦਾ ਵਾ। ਅਤੇ ਮੈਂ ਕਿਹਾ ਚੱਲ ਨਾ ਪਰੌਂਠੀਆਂ ਬਣਾ ਲੈਂਦੇ ਹਾਂ ਪਨੀਰ ਵਾਲੀ। ਅਤੇ ਇੱਥੇ ਮੈਂ ਪ ਪਨੀਰ ਵਾਲੀ ਪਰੌਂਠੀ ਬਣਾਉਣ ਲੱਗੀ ਸੀ।
ਅਤੇ ਜਿਹੜਾ ਹੀ ਸਾਨੂੰ ਨਾਸ਼ਤਾ ਕਰਦੇ ਕਰਦੇ ਬਾਰਾਂ ਬਾਰਾਂ, ਸਾਢੇ ਗਿਆਰਾਂ, ਬਾਰਾਂ ਵੱਜ ਹੀ ਜਾਂਦੇ ਆ। ਇੱਕ ਤਾਂ ਕੰਮ ਜਦੋਂ ਪੈ ਜਾਂਦਾ ਨਾ, ਫਿਰ ਜ਼ਿਆਦਾ ਟਾਈਮ ਹੋ ਜਾਂਦਾ ਵਾ। ਅਤੇ ਉੱਦਾਂ ਭਾਵੇਂ ਅਸੀਂ ਸਵਖਤੇ ਕਰ ਲਈਏ ਹੈ ਨਾ, ਸਾਢੇ ਨੌ ਦਸ ਵਜੇ ਨਾਲ ਕਰ ਲੈਣਾ, ਜਦੋਂ ਕੰਮ ਕਰਨਾ ਪੈ ਜਾਂਦਾ ਫਿਰ ਉਹ ਨਾਸ਼ਤਾ ਹੀ ਲੇਟ ਹੋ ਜਾਂਦਾ ਵਾ। ਅਤੇ ਫੋਨ ਹੀ ਨਹੀਂ ਸੀ ਟਿਕਣ ਡਿਆ, ਕਿਉਂਕਿ ਫੋਨ ਦਾ ਜਿਹੜਾ ਮੇਰਾ ਸਟੈਂਡ ਵਾ ਨਾ, ਉਹ ਖਰਾਬ ਹੋ ਗਿਆ ਵਾ। ਉਹ ਜਦੋਂ ਮੈਂ ਫੋਨ ਲਾਉਂਦੀ ਹਾਂ, ਫੋਨ ਹੈਵੀ ਆ, ਭਾਰਾ ਵਾ, ਅਤੇ ਉਹ ਨਾ ਥੱਲੇ ਨੂੰ ਆ ਜਾਂਦਾ ਵਾ ਅਤੇ ਉਹ ਡਿੱਗ ਜਾਂਦਾ ਫੋਨ। ਕਿੰਨੀ ਵਾਰੀ ਡਿੱਗ ਗਿਆ ਫੋਨ, ਅਤੇ ਇਸ ਕਰਕੇ ਮੈਨੂੰ ਨਾ ਮੈਨੂੰ ਲੱਗਦਾ ਨਵਾਂ ਮੰਗਵਾਉਣਾ ਪਊਗਾ। ਇਹਨੂੰ ਕਾਫੀ ਸਾਲ ਹੋ ਗਏ ਆ, ਮਤਲਬ ਪੰਜ ਛੇ ਸਾਲ ਹੋ ਗਏ ਆ ਇਹਨੂੰ ਲਿਆ ਨੂੰ। ਅਤੇ ਇਹ ਮੈਂ ਐਮਾਜੋਨ ਤੋਂ ਲਿਆ ਸੀ, ਉਦੋਂ ਬੜਾ ਚਿਰ ਕੱਢ ਗਿਆ ਅਤੇ ਬੜਾ ਵਧੀਆ ਰਿਹਾ ਇਹ। ਅਤੇ ਹੁਣ ਮੈਨੂੰ ਲੱਗਦਾ ਨਵਾਂ ਮੰਗਵਾਉਣਾ ਪਊਗਾ। ਹੁਣ ਮੈਂ ਵਲੋਗਿੰਗ ਵਾਲਾ ਮੰਗਾਊਂਗੀ, ਜਿਹੜਾ ਛੋਟਾ ਹੁੰਦਾ ਨਾ ਸਟੈਂਡ, ਜਿਹੜਾ ਜ਼ਮੀਨ 'ਤੇ ਵੀ ਰੱਖ ਲਈਦਾ, ਉਹ ਵਾਲਾ ਹੁਣ ਮੈਂ ਮੰਗਵਾਊਂਗੀ। ਅਤੇ ਹੈ ਉਹ ਵਾਲਾ ਮੰਗਵਾ ਕੇ ਫਿਰ ਮੈਂ ਕਰੂੰਗੀ, ਨਹੀਂ ਤਾਂ ਇੱਦਾਂ ਹੀ ਮੈਨੂੰ ਨਾ ਫੋਨ ਇੱਧਰ ਉੱਧਰ ਰੱਖਣਾ ਪੈਂਦਾ ਵਾ। ਕਈ ਵਾਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਹੈਗੀ ਹੈ ਨਾ, ਅਤੇ ਟਿਕਦਾ ਨਹੀਂ ਆ ਫੋਨ ਵੀ ਕਿੱਥੇ ਰੱਖਾਂ, ਕਿੱਥੇ ਨਾ ਰੱਖਾਂ। ਅਤੇ ਜਿਹੜਾ ਵਾ ਇਸ ਕਰਕੇ ਸਟੈਂਡ ਜਿਹੜਾ ਉਹ ਮੰਗਵਾਉਣਾ ਪਊਗਾ। ਅਤੇ ਇੱਥੇ ਜਿਹੜਾ ਉਹ ਦਹੀਂ ਦੇ ਦਹੀਂ ਵੀ ਹੈਗਾ ਸੀ, ਦਹੀਂ ਜਮਾਇਆ ਸੀ, ਦਹੀਂ ਦੇ ਨਾਲ ਆਪਾਂ ਪਰੌਂਠੀਆਂ ਖਾ ਲਾਂਗੇ ਪਨੀਰ ਵਾਲੀ। ਗਰਮੀ ਇੰਨੀ ਜ਼ਿਆਦਾ ਵਾ ਨਾ, ਮਤਲਬ ਉੱਦਾਂ ਨਾ ਠੰਡਾ ਰਹੂਗਾ, ਪਰ ਇਹਦੇ 'ਚ ਨਾ ਨਮੀ ਬਹੁਤ ਜ਼ਿਆਦਾ, ਹਵਾ 'ਚ ਨਮੀ ਬਹੁਤ ਜ਼ਿਆਦਾ ਵਾ, ਹੁੰਮਸ ਬਹੁਤ ਜ਼ਿਆਦਾ ਵਾ, ਉਹਦੇ ਨਾਲ ਨਾ ਪਸੀਨਾ ਬਹੁਤ ਜ਼ਿਆਦਾ ਆਉਂਦਾ ਵਾ। ਅਤੇ ਵਾਲ ਵੀ ਮੈਂ ਸਵੇਰੇ ਧੋਤੇ ਸੀ ਅਤੇ ਧੋਣ ਦਾ ਕੋਈ ਉਹ ਨਹੀਂ ਹੁੰਦਾ, ਫਾਇਦਾ ਨਹੀਂ ਹੁੰਦਾ, ਕਿਉਂਕਿ ਇੱਦਾਂ ਹੀ ਬੰਨ੍ਹਣਾ ਪੈਂਦਾ, ਇੰਨੀ ਜ਼ਿਆਦਾ ਗਰਮੀ ਲੱਗਦੀ, ਮਤਲਬ ਆਪਾਂ ਵਾਲ ਖੋਲ੍ਹ ਵੀ ਨਹੀਂ ਸਕਦੇ ਹੈਗੇ। ਸਾਰਿਆਂ ਦਾ ਇਹੋ ਹਾਲ ਹੁੰਦਾ ਹੈ ਨਾ, ਰਸੋਈ 'ਚ ਆਣ ਕੇ ਸਗੋਂ ਜ਼ਿਆਦਾ ਗਰਮੀ ਲੱਗਦੀ ਹੈ। ਸਾਰੀ ਲੇਡੀਜ਼, ਪਤਾ ਨਹੀਂ ਮੈਂ ਕਹਿੰਦੀ ਧੰਨ ਵਾ ਹੈ ਨਾ ਲੇਡੀਜ਼ ਜਿਹੜੀਆਂ ਸਾਰਾ ਕੰਮ ਕਰਨ ਤੋਂ ਬਾਅਦ ਰਸੋਈ 'ਚ ਵੀ ਮਤਲਬ ਸਾਰਾ ਦਿਨ ਹੈ ਨਾ ਭਾਵੇਂ ਲੱਗੇ ਰਹੋ ਅਤੇ ਕੰਮ ਕਦੀ ਖਤਮ ਨਹੀਂ ਹੁੰਦਾ ਹੈਗਾ। ਅਤੇ ਰਸੋਈ 'ਚ ਸਭ ਤੋਂ ਜ਼ਿਆਦਾ ਗਰਮੀ ਲੱਗਦੀ ਆ। ਸਾਡੀ ਰਸੋਈ ਫਿਰ ਵੀ ਓਪਨ ਵਾ ਥੋੜ੍ਹੀ ਜਿਹੀ ਹੈ ਨਾ, ਖੁੱਲ੍ਹਾ ਰਹਿੰਦਾ, ਦਰਵਾਜ਼ਾ ਖੋਲ੍ਹ ਦਿਉ ਹੈ ਨਾ, ਆਰਾਮ ਨਾਲ ਬਣ ਜਾਂਦਾ। ਪਰ ਫਿਰ ਵੀ ਜਦੋਂ ਗੈਸ ਅੱਗੇ ਜਿਹਦੀ ਰੋਟੀ ਵਗੈਰਾ ਪਕਾਉਣੀ ਹੁੰਦੀ ਨਾ, ਤਾਂ ਫਿਰ ਉਹਦੇ ਨਾਲ ਬਹੁਤ ਜ਼ਿਆਦਾ ਪਸੀਨਾ ਆਉਂਦਾ ਵਾ। ਅਤੇ ਜਿਹੜਾ ਵਲੋਗ ਜਿਹੜਾ ਵਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖਿਆ ਕਰੋ ਹੈ ਨਾ, ਕਿਸੇ ਦਾ ਤਾਂ ਫਾਇਦਾ ਹੋਵੇ ਹੈ ਨਾ, ਅਤੇ ਤੁਹਾਨੂੰ ਵੀ ਵਧੀਆ ਲੱਗਦੇ ਹੋਣਗੇ ਵਲੋਗ। ਕਮੈਂਟ ਕਰਕੇ ਜ਼ਰੂਰ ਦੱਸਿਓ ਵਧੀਆ ਲੱਗਦੇ ਤੇ ਹੈ ਨਾ। ਅਤੇ ਜੇ ਕੋਈ ਗਲਤੀ ਹੁੰਦੀ ਕੁਛ ਵੀ ਹੈ ਨਾ, ਤੁਸੀਂ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਜੇ ਮੈਨੂੰ ਹੈ ਨਾ, ਕਿ ਕਮੈਂਟ ਬਾਕਸ 'ਚ ਕਿ ਇੱਥੇ ਤੁਸੀਂ ਗਲਤ ਜੇ ਜਾਂ ਇੱਥੇ ਹੈ ਨਾ ਇੱਦਾਂ ਦੇ ਵਲੋਗ ਬਣਾਓ, ਇੱਦਾਂ ਦੇ ਨਾ ਬਣਾਓ ਹੈ ਨਾ। ਇੱਦਾਂ ਦਾ ਕੁਛ ਨਾ ਕੁਛ ਤੁਸੀਂ ਜਿਹੜਾ ਉਹ ਤੁਸੀਂ ਜਿਹੜਾ ਉਹ ਲਿਖ ਸਕਦੇ ਜੇ, ਕਹਿ ਸਕਦੇ ਜੇ ਹੈ ਨਾ। ਅਤੇ ਇੱਥੇ ਨਾਸ਼ਤਾ ਕਰਕੇ ਆਪਾਂ ਹੋ ਜਾਂਗੇ ਫਰੀ ਹੈ ਨਾ, ਨਾਸ਼ਤੇ ਦਾ ਹੀ ਬਹੁਤਾ ਕੰਮ ਹੁੰਦਾ ਵਾ। ਫਿਰ ਮੈਂ ਕਿਹਾ ਬਾਅਦ ਵਿੱਚ ਨਾ ਮੈਂ ਵਾਲ ਜਿਹੜੇ ਉਹ ਕਰਦੀ ਹਾਂ, ਖਿਲਾਰਦੀ ਹਾਂ ਨਾ, ਉਹ ਵੀ ਏ ਸੀ 'ਚ ਜਾ ਕੇ, ਕਮਰੇ 'ਚ ਜਾ ਕੇ ਮੈਂ ਏ ਸੀ ਚਲਾਇਆ, ਫਿਰ ਮੈਂ ਜਿਹੜੇ ਵਾਲ ਖੋਲ੍ਹੇ। ਮੈਂ ਕਿਹਾ ਚੱਲ ਹੁਣ ਥੋੜ੍ਹਾ ਜਿਹਾ ਆਪਣੇ ਆਪ ਲਈ ਕਰ ਲਈਏ, ਥੋੜ੍ਹਾ ਜਿਹਾ ਰੈਡੀ ਹੋ ਜਾਈਏ ਹੈ ਨਾ। ਚਲੋ ਬਾਹਰ ਅੰਦਰ ਤਾਂ ਨਹੀਂ ਜਾਣਾ ਹੁੰਦਾ ਇੰਨੀ ਗਰਮੀ 'ਚ, ਵੈਸੇ ਵੀ ਬਾਹਰ ਨਿਕਲਣ ਦਾ ਕੋਈ ਹੱਜ ਨਹੀਂ ਹੈਗਾ ਅਤੇ ਬਾਹਰ ਨਿਕਲਿਆ ਵੀ ਨਹੀਂ ਜਾਂਦਾ ਇੰਨੀ ਗਰਮੀ 'ਚ। ਇੱਕ ਛੋਟਾ ਬੱਚਾ ਵਾ, ਛੋਟਾ ਬੱਚਾ ਲੈ ਕੇ ਮੈਂ ਕਿੱਥੇ ਜਾਊਂਗੀ ਹੈ ਨਾ ਇੰਨੀ ਗਰਮੀ ਦੇ ਵਿੱਚ, ਉਹ ਵੀ ਪਰੇਸ਼ਾਨ ਹੋਊਗਾ ਅਤੇ ਆਪ ਵੀ ਪਰੇਸ਼ਾਨ ਹੋਵਾਂਗੇ ਅਤੇ ਕੋਈ ਫਾਇਦਾ ਨਹੀਂ ਹੈ ਨਾ।
ਤੇ ਤੁਹਾਨੂੰ ਪਤਾ ਸਾਉਣ ਮਹੀਨਾ ਚੱਲ ਰਿਹਾ ਵਾ ਤੇ ਇੱਥੇ ਫਿਰ ਚੂੜੀਆਂ ਤੇ ਸਾਰੀਆਂ ਲੇਡੀਜ਼ ਨੇ, ਜਿਹਨੂੰ ਵੇਖੋ ਨਾ ਸਭ ਨੇ ਪਾਈਆਂ ਹੋਈਆਂ ਹਰੀਆਂ ਲਾਲ ਚੂੜੀਆਂ। ਮੈਂ ਕਿਹਾ ਚਲੋ ਆਪਾਂ ਵੀ ਮੰਗਾ ਕੇ ਪਾ ਲੈਂਦੇ। ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਾ। ਚੰਗਾ ਲੱਗਾ ਵੀਡੀਓ ਲਾਈਕ ਸ਼ੇਅਰ ਕਰ ਦਿਓ। Bye bye.